ਤੁਸੀਂ ਜੁੜ ਚੁੱਕੇ ਹੋ KD World Punjabi News ਦੇ ਨਾਲ। ਸੋ ਇੱਕ ਭਖਿਆ ਮੁੱਦਾ ਇੱਕ ਵਾਰ ਫੇਰ ਤੋਂ ਲੈ ਕੇ ਸਾਰੇ ਦਰਸ਼ਕਾਂ ਦੇ ਰੂਬਰੂ ਅਸੀਂ ਹੋਏ ਹਾਂ। ਜਿਵੇਂ ਕਿ ਸਾਰੇ ਦਰਸ਼ਕਾਂ ਨੂੰ ਪਤਾ ਹੈ ਕਿ ਸ਼ਹਿਰ ਨਕੋਦਰ ਦੇ ਵਿੱਚ ਕੱਲ੍ਹ ਇੱਕ ਜਿਹੜਾ ਗੋਲੀ ਕਾਂਡ ਹੋਇਆ, ਸੋ ਉਹਦੇ ਵਿੱਚ ਇੱਕ ਗੱਭਰੂ ਮੁੰਡੇ ਦੀ ਜਾਨ ਗਈ ਔਰ ਦੋ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ। ਸੋ ਇਹ ਜਿਹੜਾ ਗੋਲੀ ਕਾਂਡ, ਜਿਹੜੀ ਨਕੋਦਰ ਆਪਾਂ ਕਹਿ ਸਕਦੇ ਹਾਂ ਕਿ ਨਹਿਰ ਜਾਂਦੀ ਹੈ ਜਿਹੜੀ ਕਿ ਬਿਲਕੁਲ ਪੰਜਾਬ ਪੈਲਸ ਦੇ ਨਜ਼ਦੀਕ ਕਰਕੇ ਇੱਕ ਜਿਮ ਹੈ, ਜਿਮ ਦੇ ਬਿਲਕੁਲ ਸਾਹਮਣੇ ਹੋਇਆ। ਸੋ ਸਾਡੇ ਦਰਮਿਆਨ ਚਰਚਾ ਲਈ ਬਸਪਾ ਸ਼ਹਿਰੀ ਪ੍ਰਧਾਨ ਮਾਨਯੋਗ ਵਿਜੇ ਮੜਾਸ ਜੀ ਨੇ। ਹਾਂਜੀ ਮੜਾਸ ਸਾਹਿਬ, ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਜੈ ਭੀਮ, ਜੈ
ਜੈ ਭੀਮ ਸਰ।
ਜੈ ਭੀਮ ਜੀ, ਜੈ ਭੀਮ।
ਸੋ ਸਰ, ਕੱਲ੍ਹ ਜਿਹੜਾ ਲਾਅ ਐਂਡ ਆਰਡਰ ਆਪਾਂ ਨੂੰ ਵਿਗੜਦਾ ਡਗਮਗਾਇਆ ਹੋਇਆ ਸ਼ਹਿਰ ਨਕੋਦਰ ਦਾ ਦਿਸਿਆ, ਸੋ ਕੀ ਕਹੋਗੇ ਇਸ ਗੋਲੀਕਾਂਡ ਬਾਰੇ?
ਦੇਖੋ, ਇਹ ਕੋਈ ਪਹਿਲਾ ਕਾਂਡ ਨਹੀਂ ਜਿਹੜਾ ਨਕੋਦਰ ਦੇ ਵਿੱਚ ਹੋਇਆ। ਇਸ ਤੋਂ ਪਹਿਲਾਂ ਸਾਡੇ ਨਕੋਦਰ ਦਾ ਬਹੁਤ ਹੋਣਹਾਰ ਮੁੰਡਾ ਟਿੰਮੀ ਚਾਵਲਾ, ਜਿਹਨੂੰ ਤਰੱਕੀ ਕਰਨੀ ਭਾਰੀ ਪੈ ਗਈ।
ਜੀ।
ਇਹੋ ਜਿਹੇ ਗੈਂਗਸਟਰ ਕੋਈ ਨਵੇਂ ਨਹੀਂ ਹੈਗੇ। ਜਿਹੜਾ ਲਾਅ ਐਂਡ ਆਰਡਰ ਆਪਣੇ ਨਕੋਦਰ ਸ਼ਹਿਰ ਦਾ ਕੀ ਪੰਜਾਬ ਦੇ ਕਵਾਂ, ਅਨਮੈਚੁਰ ਮੈਂ ਕਹਿੰਦਾ ਵੀ ਸਰਕਾਰ ਆ ਜਿਹੜੀ ਘੱਟ ਗੈਰ ਤਜਰਬੇਕਾਰ ਸਰਕਾਰ ਆ, ਇਹਨੂੰ ਪਤਾ ਹੀ ਨਹੀਂ ਵੀ ਗੈਂਗਸਟਰ ਕੌਣ ਹੁੰਦੇ ਆ, ਅੱਤਵਾਦੀ ਕੌਣ ਹੁੰਦੇ ਆ। ਔਰ ਜਿਹੜੇ ਦੇਖੋ, ਜਾਨ ਮਾਲ ਦੀ ਰਾਖੀ ਸਾਡੀ ਸਰਕਾਰ ਨੇ ਕਰਨੀ ਆ, ਅਸੀਂ ਟੈਕਸ ਦਿੰਦੇ ਆ ਉਹਦਾ ਸਰਕਾਰ ਨੂੰ। ਜੇ ਗੈਂਗਸਟਰ ਏਦਾਂ ਵੱਧ ਰਹੇ ਆ, ਗੈਂਗਵਾਰ ਵੱਧ ਰਹੇ ਆ, ਇੱਕ ਤਾਂ ਮੈਂ ਛੋਟੀ ਜਿਹੀ ਘਟਨਾ ਦੱਸਦਾ ਨਕੋਦਰ ਦੀ।
ਜੀ।
ਇੱਕ ਮੁੰਡਾ ਵੱਢਤਾ ਆਪਣੇ ਨਕੋਦਰ ਦਾ, ਗੈਂਗ ਬਣਾ ਕੇ ਮੁੰਡਿਆਂ ਨੇ, ਕਾਫੀ ਜ਼ਿਆਦਾ ਉਹਦਾ ਨੁਕਸਾਨ ਹੋਇਆ। ਉਹ ਬੱਚਾ ਥੋੜ੍ਹਾ ਜਿਹਾ ਦਿਮਾਗੋਂ ਵੀ ਸੰਤੁਲਨ ਵਿਗੜ ਗਿਆ ਉਹਦਾ।
ਜੀ।
ਤੇ ਅਸੀਂ ਪੁਲਿਸ ਨੂੰ ਸਾਰਾ ਕੁਝ ਕੀਤਾ, ਪਰਚਾ ਦਰਜ ਹੋ ਗਿਆ। ਉਹ ਬੰਦੇ ਆਪਣੀ ਸੋਸ਼ਲ ਮੀਡੀਆ ਤੇ ਤਲਵਾਰਾਂ, ਕਿਰਪਾਨਾਂ ਲੈ ਕੇ, ਟਕੂਏ ਲੈ ਕੇ ਨਾਲ ਪੁਲਿਸ ਨੂੰ ਕਹਿ ਰਿਹਾ, ਇਹ ਮਾਮੇ ਸਾਲੇ ਸਾਡਾ ਕੀ ਵਿਗਾੜ ਸਕਦੇ ਆ। ਔਰ ਬਕਾਇਦਾ ਵੀਡੀਓ DSP ਸਾਹਿਬ ਨੂੰ ਦਿੱਤੀਆਂ, SHO ਸਾਹਿਬ ਨੂੰ ਦਿੱਤੀਆਂ, ਪਰ ਕੋਈ ਕਾਰਵਾਈ ਨਹੀਂ। ਪਤਾ ਨਹੀਂ
ਮਤਲਬ ਤੁਹਾਡੇ ਕਹਿਣ ਤੋਂ ਭਾਵ ਕਿ ਜਿਹੜੀ ਭੱਦੀ ਸ਼ਬਦਾਵਲੀ ਪ੍ਰਸ਼ਾਸਨ, ਪੰਜਾਬ ਪੁਲਿਸ ਬਾਰੇ ਵੀ ਉਹਨਾਂ ਵੱਲੋਂ ਵਰਤੀ ਗਈ।
ਦੇਖੋ, ਹੁਣ ਜੇ ਜਿਹੜਾ ਬਿਲਕੁਲ ਸ਼ਹਿਰ ਦੇ ਵਿੱਚ ਕਾਂਡ ਹੋਇਆ, ਜਿਹੜਾ ਨਵਾਂ ਕੱਲ੍ਹ ਕਾਂਡ ਹੋਇਆ, ਬਿਲਕੁਲ ਪਹਿਲਾਂ ਕਮਲ ਹਸਪੀਟਲ ਦੇ ਮੂਹਰੇ ਗੋਲੀਆਂ ਚੱਲੀਆਂ ਉਹ ਚੌਂਕ ਦੇ ਵਿੱਚ, ਉਸ ਤੋਂ ਬਾਅਦ ਉਹ ਸ਼ੰਕਰ ਬਾਈਪਾਸ ਵੱਲ ਨੂੰ ਤੁਰ ਪਏ। ਔਰ ਉਸ ਮੁੰਡੇ ਦੇਖੋ, ਇੱਕ ਉਹ ਮੁੰਡਾ ਉੱਥੇ ਰਹਿੰਦਾ ਸੀ, ਜਿਮ ਦਾ ਟ੍ਰੇਨਰ, ਉਹਦੀ ਇੱਕ ਬੱਚੀ ਆ, ਉਹਦੀ ਵਾਈਫ ਆ, ਕਿੰਨਾ ਰੋ ਰਹੀ ਸੀ ਉਹ, ਬੜਾ ਦਿਲ ਪਰੇਸ਼ਾਨ ਹੋਇਆ ਸੁਣ ਕੇ। ਉਹਦਾ ਕੀ ਕਸੂਰ ਆ? ਉਹ ਤਾਂ ਜਿਮ ਦੇ ਵਿੱਚੋਂ ਦੇਖਣ ਆਇਆ ਵੀ ਬਾਹਰ ਕੀ ਹੋ ਗਿਆ। ਕਿਉਂਕਿ ਜਿਹੜੇ ਇਹੋ ਜਿਹੇ ਗੈਂਗਸਟਰ ਆ, ਪੁਲਿਸ ਚਾਹਵੇ ਇੱਕੋ ਘੰਟੇ ਵਿੱਚ ਸਾਰਿਆਂ ਨੂੰ ਟਰੇਸ ਕਰਕੇ ਚੱਕ ਕੇ ਸਲਾਖਾਂ ਪਿੱਛੇ ਸੁੱਟ ਸਕਦੀ ਆ। ਇੱਥੇ ਕੀ ਆ, ਡੰਪ ਲਾ ਕੇ ਸੈਟਲਾਈਟ ਨਾਲ ਕੀ ਕਰ ਨਹੀਂ ਸਕਦੀਆਂ? ਫੋਨ ਚੱਲਦੇ ਆ ਸਾਰਿਆਂ ਦੇ, ਗੱਡੀਆਂ ਦੇ ਨੰਬਰ ਇਹਨਾਂ ਦੇ ਕੋਲ ਆ, ਸ਼ਾਮ ਪੈ ਗਈ ਆ, ਦੂਆ ਦਿਨ ਤਰਕਾਲਾਂ ਪੈ ਗਈਆਂ, ਕੋਈ ਆਈ ਰਿਪੋਰਟ? ਇੱਥੇ ਲੋਕਾਂ ਨੇ ਭੁੱਲ ਜਾਣਾ। ਇਹਨਾਂ ਨੇ ਮੇਨ ਲਾਅ ਐਂਡ ਆਰਡਰ ਇਹਨਾਂ ਦਾ ਬਿਲਕੁਲ ਖਰਾਬ ਹੋਇਆ ਪਿਆ, ਖਾਸ ਕਰ ਨਕੋਦਰ ਸ਼ਹਿਰ ਦਾ, ਕਿਉਂਕਿ ਇੱਥੇ ਸਭ ਤੋਂ ਵੱਡੇ ਸਾਡੇ ਦੋ ਡੇਰੇ ਆ, ਉਹਨਾਂ ਕਰਕੇ ਦੁਨੀਆ ਸਾਡੇ ਸ਼ਹਿਰ ਦੇ ਵਿੱਚ ਬਹੁਤ ਆਉਂਦੀ ਆ ਔਰ ਲੱਗਦੀ ਉਹਨਾਂ ਦੀ ਬਾਹਰ ਕਿਤੇ ਹੁੰਦੀ ਆ ਤੇ ਕੱਢਦੇ ਸਾਡੇ ਸ਼ਹਿਰ ਜਾ ਕੇ। ਹੁਣ ਸਾਡੇ ਦੋ ਮੇਲੇ ਵੱਡੇ ਆ ਜਾਣੇ ਆ, ਤੁਸੀਂ ਦੇਖਿਓ ਵੀ ਇੱਥੇ ਸਾਰੇ ਗੈਂਗਸਟਰ, ਜਿੰਨੇ ਚੋਰ, ਜਿੰਨੇ ਡਾਕੂ, ਜਿੰਨੇ ਨਸ਼ੇੜੀ, ਸਾਰੇ ਨਕੋਦਰ ਜਾ ਕੇ ਡੇਰੇ ਲਾਉਣੇ ਉਹਨਾਂ ਨੇ।
ਸੋ ਪ੍ਰਧਾਨ ਸਾਹਿਬ, ਕਦੋਂ ਕੁ ਤੱਕ, ਕਦੋਂ ਇਸ ਚੀਜ਼ ਨੂੰ ਠੱਲ ਪਏਗੀ ਜਿਹੜਾ ਗੈਂਗਵਾਰ ਸੂਬੇ ਦੇ ਵਿੱਚ ਵੱਧਦਾ ਜਾ ਰਿਹਾ ਔਰ ਇਹਦੀ ਚਪੇਟ ਦੇ ਵਿੱਚ ਸਾਡਾ ਸ਼ਹਿਰ ਨਕੋਦਰ ਵੀ ਆ ਰਿਹਾ?
ਦੇਖੋ, ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਅਨਮੈਚੁਰ ਸਰਕਾਰ ਆ, ਇਹਨਾਂ ਨੂੰ ਗੈਰ ਤਜਰਬੇਕਾਰ। ਦੇਖੋ, ਕੈਪਟਨ ਭਾਵੇਂ ਜਿੱਦਾਂ ਮਰਜ਼ੀ ਮਾੜਾ ਸੀ, ਉੱਥੇ ਬੈਠਾ ਹੀ ਲਾਅ ਆਰਡਰ ਸੈੱਟ ਕਰ ਦਿੰਦਾ ਸੀ।
ਜੀ।
ਠੀਕ ਹੈ ਨਾ? ਇਹ ਇਹਨਾਂ ਨੂੰ ਜਾਂ ਤਾਂ ਇਹਨਾਂ ਦੇ ਸਰਕਾਰ ਜਿਹੜੀ ਪ੍ਰਸ਼ਾਸਨ ਇਹਨਾਂ ਦੇ ਕਹਿਣੇ 'ਚ ਨਹੀਂ ਸਰਕਾਰ ਦੇ, ਤੇ ਜਾਂ ਸਰਕਾਰ ਨੂੰ ਕੰਮ ਕਰਨਾ ਨਹੀਂ ਆਉਂਦਾ। ਦੋ ਚੀਜ਼ਾਂ। ਜਦੋਂ ਕਾਂਡ ਕੋਈ ਹੋ ਜਾਂਦਾ, ਉਸ ਤੋਂ ਬਾਅਦ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਪਹਿਲਾਂ ਇਹ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਚਾਹੁੰਦੇ ਨਹੀਂ।
ਸੋ ਕੱਲ ਇੱਕ ਜਿਹੜੀ ਬੇਕਸੂਰ ਜਾਨ ਗਈ ਹੈ, ਕਿਉਂਕਿ ਜਾਨ ਜਿਹੜੀ ਇੱਕ ਵੀ ਜਾਣੀ ਬਹੁਤ ਹੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਬੜੀ ਨਾਮੋਸ਼ੀ ਵਾਲਾ ਇਹ ਕੰਮ ਹੈ। ਸੋ ਜਿਹੜਾ ਮਾਹੌਲ ਕਾਫੀ ਜਿਹੜਾ ਸਹਿਮਿਆ ਹੋਇਆ ਸ਼ਹਿਰ ਨਕੋਦਰ ਦਾ, ਵਿਗੜਿਆ ਹੋਇਆ ਜਿਹੜੇ ਹਾਲਾਤ ਨੇ, ਸੋ ਕਿਸ ਤਰ੍ਹਾਂ ਇਹ ਠੀਕ ਹੋ ਸਕਦੇ ਨੇ?
ਦੇਖੋ, ਆਪਾਂ ਦਿਹਾਤ ਵਿੱਚੋਂ ਆਉਂਦੇ ਆ ਸਾਰੇ ਜਾਣੇ। ਲੋਕ, ਸ਼ਾਹਕੋਟ ਤੋਂ ਮੁੰਡਾ ਕੰਮ ਕਰਨ ਇੱਥੇ ਆਉਂਦਾ ਸੀ, ਇੱਥੇ ਰਹਿੰਦਾ ਸੀ ਉਹ।
ਜੀ।
ਆਪਣੇ ਪਰਿਵਾਰ ਦੇ ਨਾਲ। ਜੇ ਹੁਣ ਬੰਦਾ ਚੱਲ ਕੇ, ਜੇ ਕਿਸੇ ਪਿੰਡਾਂ ਵਿੱਚੋਂ ਚੱਲ ਕੇ ਸ਼ਹਿਰ ਜਾ ਕੇ ਜੇ ਕਿਸੇ ਨੇ ਕਾਰੋਬਾਰ ਕਰਨੇ ਆਪਣੇ, ਤੇ ਜੇ ਉਹੀ ਸੇਵ ਹੀ ਨਹੀਂ ਹੈਗੀ, ਅਸੀਂ ਆਪਣੇ ਘਰ ਦੇ ਅੰਦਰ ਹੀ ਸੇਵ ਨਹੀਂ, ਤੇ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਆ, ਜਿੱਥੇ ਲੋੜ ਪੈਂਦੀ ਆ ਹਰ ਥਾਂ ਤੇ ਫੰਡਿੰਗ ਕਰਦੇ ਆ, ਪਰ ਫਿਰ ਵੀ ਸਰਕਾਰ ਸਾਡੀ ਜਾਨ ਮਾਲ ਦੀ ਪੂਰੀ ਰਾਖੀ ਨਹੀਂ ਕਰ ਰਹੀ, ਬਿਲਕੁਲ ਵੀ ਰਾਖੀ ਨਹੀਂ ਕਰ ਰਹੀ।
ਸੋ ਤੁਹਾਡੇ ਪੁਲਿਸ ਪ੍ਰਸ਼ਾਸਨ, ਤੁਸੀਂ ਇੱਕ ਅਹੁਦੇਦਾਰ ਹੋ, ਸ਼ਹਿਰੀ ਬਸਪਾ ਪ੍ਰਧਾਨ, ਔਰ ਜਦੋਂ ਵੀ ਕਿਸੇ ਤਰ੍ਹਾਂ ਇਸ ਤਰ੍ਹਾਂ ਦਾ ਲੋਕਾਂ ਤੇ ਅਨਿਆਏ ਵੀ ਹੁੰਦਾ ਹੈ ਤਾਂ ਜਿਹੜਾ ਬਸਪਾ ਸਭ ਤੋਂ ਸਾਹਮਣੇ ਆਉਂਦੀ ਹੈ, ਔਰ ਤੁਸੀਂ ਇੱਕ ਜਿਹੜਾ ਸ਼ਹਿਰੀ ਪ੍ਰਧਾਨ ਦਾ ਤੁਹਾਡੇ ਕੋਲ ਅਹੁਦਾ ਹੈ, ਤਾਂ ਤੁਸੀਂ ਇਹ ਜਿਹੜਾ ਹੱਤਿਆਕਾਂਡ ਹੋਇਆ, ਇਹ ਗੋਲੀਕਾਂਡ ਹੋਇਆ, ਇਹਦੇ ਉੱਤੇ ਕੋਈ ਆਪਣੀ ਮੀਟਿੰਗ ਤੁਹਾਡੇ ਵੱਲੋਂ ਕੋਈ ਰੱਖੀ ਗਈ?
ਦੇਖੋ, ਅਸੀਂ ਤਾਂ ਵੈਸੇ ਸਾਡੀ ਸੀਗਾ ਇੱਕ ਮੰਗ ਪੱਤਰ ਦੇਣਾ ਸੀ ਅਸੀਂ ਗੜ੍ਹਸ਼ੰਕਰ ਦੇ ਐਸਡੀਐਮ ਸਾਹਿਬ ਨੂੰ।
ਜੀ।
ਅਸੀਂ ਖੁਰਾਲਗੜ੍ਹ ਸਾਹਿਬ ਇਕੱਠੇ ਹੋਏ, ਜਿੱਥੇ ਸ਼ਰਾਬ ਦੇ ਠੇਕੇ ਖੋਲ੍ਹੇ ਗਏ ਆ ਔਰ ਬਾਬਾ ਸਾਹਿਬ ਦੇ ਸਟੈਚੂਆਂ ਦੀ ਬੇਅਦਬੀ ਹੋਈ ਆ, ਉਹਨਾਂ ਸੰਬੰਧ ਵਿੱਚ ਸਾਡਾ ਧਰਨਾ ਸੀ ਕੱਲ੍ਹ। ਉੱਥੇ ਪਹੁੰਚੇ ਨੂੰ ਸਾਨੂੰ ਪਤਾ ਲੱਗਾ ਵੀ ਆਹ ਕੁਛ ਅੱਜ ਹੋਇਆ, ਬੜਾ ਦਿਲ ਨੂੰ ਦੁੱਖ ਲੱਗਾ ਸੁਣ ਕੇ। ਦੇਖੋ, ਲਾਅ ਐਂਡ ਆਰਡਰ ਇਹਨਾਂ ਨੇ ਸਰਕਾਰ ਨਹੀਂ ਚਲਾਈ ਇਹਨਾਂ ਬੰਦਿਆਂ ਨੇ। ਦਿੱਲੀ ਵਿੱਚ ਹਰਾਂਦਾ ਰਹਿਣਾ ਕਾਰਨ ਹੀ ਇਹ ਆ। ਭੈਣ ਜੀ ਨੇ, ਮਾਇਆਵਤੀ ਭੈਣ ਜੀ ਨੇ ਦੋ ਦੋ ਵਾਰੀ ਨਹੀਂ, ਚਾਰ ਚਾਰ ਵਾਰੀ ਯੂਪੀ ਸਰਕਾਰ ਬਣਾਈ ਆ। ਔਰ ਜਿੱਦਾਂ ਹੀ ਸਰਕਾਰ ਬਣਦੀ ਸੀ, ਜਿੰਨੇ ਗੁੰਡੇ, ਜਿੰਨੇ ਬਦਮਾਸ਼, ਜਿੰਨੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਅਸੀਂ ਦਬਦਬਾ ਬਣਾ ਕੇ ਰੱਖਾਂਗੇ, ਯੂਪੀ ਛੱਡ ਕੇ ਭੱਜ ਜਾਂਦੇ ਸੀ। ਇਹ ਹੁੰਦੀ, ਇਹਨੂੰ ਕਹਿੰਦੇ ਆ ਸਰਕਾਰ ਚਲਾਉਣੀ।
ਜੀ।
ਸਾਡੇ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀ, ਸਰਕਾਰ ਚਲਾਉਣੀ ਨਹੀਂ ਬਾਹਲੀ ਔਖੀ, ਸਰਕਾਰ ਬਣਾਉਣੀ ਨਹੀਂ ਔਖੀ ਬਾਹਲੀ, ਸਰਕਾਰ ਚਲਾਉਣੀ ਔਖੀ ਆ। ਸਰਕਾਰ ਤਾਂ ਇਹਨਾਂ ਦੀ ਹਵਾ 'ਚ ਬਣ ਗਈ। ਦੇਖੋ, ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸੀ, ਉਹ ਕਹਿੰਦੇ ਪਹਿਲਾਂ ਡੀਐਮ, ਐਸਡੀਐਮ, ਆਈਪੀਐਸ, ਪੀਪੀਐਸ, ਇਹ ਸਾਰੇ ਅਫਸਰ ਆਪਣੇ ਬਣਾਓ, ਸਕੱਤਰ ਬਣਾਓ ਆਪਣੇ, ਜਿਨ੍ਹਾਂ ਨੇ ਸਰਕਾਰਾਂ ਚਲਾਉਣੀਆਂ। ਠੀਕ ਹੈ ਨਾ? ਜਦ ਇਹਨਾਂ ਦੇ ਬੰਦੇ ਨਹੀਂ, ਨਾ ਤਾਂ ਇਹਨਾਂ ਦੇ ਅਫਸਰ ਕਹਿਣੇ ਵਿੱਚ ਆ ਤੇ ਨਾ ਇਹਨਾਂ ਦੇ ਸਕੱਤਰ ਕਹਿਣੇ ਵਿੱਚ ਆ, ਜਿਹੜੇ ਸਰਕਾਰ ਚਲਾਉਂਦੇ ਆ। ਉਹਨਾਂ ਕੋਲ ਕੱਲੀ ਕੱਲੀ ਰਿਪੋਰਟ ਆਉਂਦੀ ਹੁੰਦੀ ਆ, ਨਾ ਇਹਨਾਂ ਦੀਆਂ ਜਿਹੜੀਆਂ ਇੰਟੈਲੀਜੈਂਸੀ ਏਜੰਸੀਆਂ ਆ, ਉਹ ਬਿਲਕੁਲ ਫੇਲ ਹੋ ਚੁੱਕੀਆਂ ਆ। ਤੇ ਉਹ ਲੋਕਾਂ ਕੋਲ ਰਿਪੋਰਟ ਲੈ ਕੇ ਰਿਪੋਰਟ ਕਰੀ ਜਾਂਦੇ, ਕੰਮ ਉਹ ਵੀ ਨਹੀਂ ਕਰਨਾ ਚਾਹੁੰਦੇ।
ਸੋ ਤੁਹਾਡੇ ਕਹਿਣ ਤੋਂ ਭਾਵ ਕਿ ਕੱਲ ਜਦੋਂ ਇਹ ਵਾਕਿਆ ਹੋਇਆ ਤੋ ਤੁਸੀਂ ਸ਼੍ਰੀ ਖੁਰਾਲਗੜ੍ਹ ਸਾਹਿਬ ਸੀਗੇ?
ਜੀ, ਜੀ, ਜੀ।
ਸੋ ਉੱਥੇ ਜਿਹੜੇ ਮਤਲਬ ਗੁਰੂ ਘਰ ਦੇ ਬਿਲਕੁਲ ਨਜ਼ਦੀਕ ਹੈ ਜਿਹੜੇ ਸ਼ਰਾਬ ਦੇ ਠੇਕੇ ਜਿਹੜੇ ਖੋਲ੍ਹੇ ਗਏ ਨੇ, ਉਹ ਕਿੰਨੇ ਕੁ ਜਾਇਜ਼ ਨੇ? ਉਹ ਤੇ ਜਿਹੜੀ ਸਰਕਾਰ ਦੀ ਸਹਿਮਤੀ ਦੇ ਨਾਲ ਹੀ ਖੁੱਲ੍ਹੇ ਹੋਣਗੇ।
ਬਿਲਕੁਲ ਜੀ, ਬਿਲਕੁਲ। ਸਰਕਾਰਾਂ ਤਾਂ ਚਾਹੁੰਦੀਆਂ ਹੀ ਆ ਲੋਕ ਸਾਨੂੰ ਸਵਾਲ ਨਾ ਕਰਨ।
ਜੀ।
ਦੇਖੋ, ਜਿਹੜਾ ਬੰਦਾ ਮੈਚੁਰ ਹੋਊਗਾ, ਉਹਨੇ ਸਰਕਾਰ ਨੂੰ ਸਵਾਲ ਕਰਨਾ ਹੀ ਕਰਨਾ। ਜੇ ਸਾਡੇ ਦਰਬਾਰ ਸਾਹਿਬ ਆ ਤੇ 3-3 ਕਿਲੋਮੀਟਰ ਦਾ ਠੇਕਾ ਹੈ ਨਹੀਂ, ਜੇ ਦੁਰਗਿਆਣਾ ਮੰਦਿਰ ਆ ਤੇ 2-2 ਕਿਲੋਮੀਟਰ ਦਾ ਠੇਕਾ ਹੈ ਨਹੀਂ।
ਜੀ।
ਤੇ ਜੇ ਰਾਮਪੁਰ ਬੱਲਾਂ ਆ ਤੇ ਉਹਦੇ ਆਲੇ ਦੁਆਲੇ ਲਾਗੇ ਛਾਗੇ ਠੇਕਾ ਹੈ ਨਹੀਂ।
ਬਿਲਕੁਲ।
ਦੇਖੋ, ਜੇ ਖੁਰਾਲਗੜ੍ਹ ਸਾਡੀ ਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਧਰਤੀ ਆ, ਅਸੀਂ ਤਾਂ ਚਾਹੁੰਦੇ ਗੜ੍ਹ ਸ਼ੰਕਰ ਦੇ ਲਾਗੇ ਛਾਗੇ ਤੱਕ ਕੋਈ ਠੇਕਾ ਨਾ ਹੋਵੇ, ਪਰ ਇਹ ਸਰਕਾਰਾਂ ਨੂੰ ਪਤਾ ਵੀ ਜੇ ਇਹਨਾਂ ਨੂੰ ਨਸ਼ੇੜੀ ਬਣਾ ਕੇ ਰੱਖਾਂਗੇ ਤੇ ਇਹ ਸਵਾਲ ਨਹੀਂ ਕਰਨਗੇ। ਜੇ ਇਹ ਪੜ੍ਹ ਲਿਖ ਜਾਣਗੇ ਤੇ ਇਹ ਆਪਣੇ ਸਾਡੇ ਕੋਲ ਸਵਾਲ ਕਰਨਗੇ, ਸਾਨੂੰ ਸ਼ੀਸ਼ਾ ਦਿਖਾਉਣਗੇ। ਤੇ ਬਹੁਜਨ ਸਮਾਜ ਪਾਰਟੀ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੀ ਆ। ਦੇਖੋ ਕੇਡੀ ਸਾਹਿਬ, ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਰੈਲੀ ਕਰਕੇ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੀ ਆ ਔਰ ਮੈਨੂੰ ਲੱਗਦਾ ਕਿ ਇਸ ਵਾਰ ਸਰਕਾਰ ਦੇ ਵਿੱਚ 2027 ਵਿੱਚ ਬਸਪਾ ਦਾ ਹਿੱਸਾ ਪਊਗਾ ਔਰ ਬਹੁਤ ਵਧੀਆ ਲਾਅ ਐਂਡ ਆਰਡਰ ਚਲਾਵਾਂਗੇ, ਹਰ ਬੰਦੇ ਨੂੰ ਜਾਨ ਮਾਲ ਦੀ ਰਾਖੀ ਦੇਵਾਂਗੇ ਔਰ ਕੋਈ ਬੱਚਾ ਇਸ ਪੰਜਾਬ ਨੂੰ ਛੱਡ ਕੇ ਬਾਹਰ ਨਹੀਂ ਜਾਣਾ ਚਾਹੂਗਾ ਫਿਰ।
ਮਤਲਬ ਤੁਹਾਡੇ ਕਹਿਣ ਤੋਂ ਭਾਵ ਕਿ ਜੇਕਰ ਬਸਪਾ ਨੂੰ ਇਹ ਜਿਹੜਾ ਮੌਕਾ ਮਿਲਦਾ ਹੈ ਤੇ ਜਿਹੜਾ ਸੂਬੇ ਦਾ ਜਿਹੜਾ ਲਾਅ ਐਂਡ ਆਰਡਰ ਬਸਪਾ ਬਿਲਕੁਲ 100% ਠੀਕ ਰੱਖੇਗੀ।
ਦੇਖੋ, ਜੇ ਅਸੀਂ ਯੂਪੀ ਵਿੱਚ ਭੈਣ ਜੀ ਦੇ ਦਿਸ਼ਾ ਨਿਰਦੇਸ਼ਾਂ ਨਾਲ ਸਰਕਾਰ ਚਲਾ ਸਕਦੇ ਹਾਂ ਤੇ ਪੰਜਾਬ ਵਿੱਚ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਸਰਕਾਰ ਚੱਲਣੀ ਆ। ਜੋ ਇਨ ਬਿਨ ਲਾਗੂ ਯੂਪੀ 'ਚ ਹੋਇਆ ਸੀ, ਉਹੀ ਇਨ ਬਿਨ ਲਾਗੂ ਅਸੀਂ ਪੰਜਾਬ 'ਚ ਵੀ ਕਰਾਂਗੇ।
ਧੰਨਵਾਦ ਜੀ। ਸੋ ਐਂਡ ਦੇ ਵਿੱਚ ਤੁਹਾਡਾ ਕੀ ਸੁਨੇਹਾ ਹੈਗਾ ਹਲਕਾ ਨਕੋਦਰ ਵਾਸੀਆਂ ਨੂੰ ਔਰ ਸੂਬਾ ਪੰਜਾਬ ਵਾਸੀਆਂ ਨੂੰ?
ਦੇਖੋ, ਸਾਡਾ ਛੋਟਾ ਜਿਹਾ ਸ਼ਹਿਰ ਆ ਨਕੋਦਰ, ਬਹੁਤ ਰਲ ਮਿਲ ਕੇ ਸਾਰੇ ਰਹਿਣ ਵਾਲੇ ਸਾਡੇ ਭਾਈਚਾਰਾ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ, ਜੇ ਤੁਹਾਡੇ ਕੋਲ ਪੁਲਿਸ ਪ੍ਰਸ਼ਾਸਨ, ਪੁਲਿਸ ਘੱਟ ਆ, ਤੁਸੀਂ ਐਸਡੀਐਮ, ਸੌਰੀ, ਡੀਸੀ ਸਾਹਿਬ ਨੂੰ ਕਹੋ, ਕਮਿਸ਼ਨਰ ਸਾਹਿਬ ਨੂੰ ਕਹੋ ਵੀ ਸਾਡਾ ਨਕੋਦਰ ਸ਼ਹਿਰ ਦੇ ਵਿੱਚ ਲੋਕ ਬਾਹਰੋਂ ਬਹੁਤ ਆਉਂਦੇ ਆ, ਸਾਨੂੰ ਹੋਰ ਪੁਲਿਸ ਚਾਹੀਦੀ ਆ। ਉਹ ਤੁਹਾਨੂੰ ਦੇਣਗੇ, ਪਰ ਸ਼ਹਿਰ ਨੂੰ ਕਵਰ ਕਰੋ ਪੂਰਾ। ਜਿਹੜੇ ਲੋਕ ਆਉਂਦੇ ਉਹਨਾਂ ਦੀ ਚੈਕਿੰਗ ਕਰੋ, ਕਿਹੜੇ ਬੰਦੇ ਆਉਂਦੇ ਆ, ਕਿੱਦਾਂ ਦੇ ਆਉਂਦੇ ਆ, ਉਹਨਾਂ ਦੀ ਪੂਰੀ ਚੈਕਿੰਗ ਕਰਕੇ। ਅੱਧੇ ਬੰਦੇ ਤਾਂ ਨਸ਼ਾ ਲੈ ਕੇ ਹੀ ਨਕੋਦਰ ਚ ਆਉਂਦੇ ਆ। ਜੇ ਤਰੀਕੇ ਨਾਲ ਪੁਲਿਸ ਛਾਣਬੀਣ ਕਰਨੀ ਸ਼ੁਰੂ ਕਰ ਦੇਵੇ ਤਾਂ ਉਹ ਫੜੇ ਜਾਣੇ ਸਾਰੇ ਉੱਦਾਂ ਹੀ।
ਇਹ ਪ੍ਰਧਾਨ ਸਾਹਿਬ, ਤੁਸੀਂ ਬਿਲਕੁਲ ਠੀਕ ਆਖ ਰਹੇ ਹੋ ਕਿ ਸ਼ਹਿਰ ਨਕੋਦਰ ਦੇ ਵਿੱਚ ਸੂਬਾ ਪੰਜਾਬ ਦੇ ਜਿਹੜੇ ਵੱਖ-ਵੱਖ ਜ਼ਿਲ੍ਹੇ ਨੇ, ਬਹੁਤ ਹੀ ਦੂਰੋਂ ਦੂਰੋਂ ਅਲੱਗ-ਅਲੱਗ ਬੈਲਟਾਂ ਦੇ ਵਿੱਚੋਂ ਜਿਹੜੇ ਸ਼ਹਿਰ ਨਕੋਦਰ ਦੇ ਵਿੱਚ ਜਿਹੜੇ ਦਰਬਾਰ ਨੇ ਬਾਬਾ ਲਾਲ ਬਾਦਸ਼ਾਹ ਜੀ ਔਰ ਬਾਬਾ ਮੁਰਾਦ ਸ਼ਾਹ ਜੀ, ਇਹਨਾਂ ਦਰਬਾਰਾਂ ਦੇ ਉੱਤੇ ਜਿਹੜਾ ਜਮਾਵੜਾ ਭਗਤਾਂ ਦਾ ਬਹੁਤ ਜ਼ਿਆਦਾ ਵੱਧ ਰਿਹਾ ਔਰ ਹੁਣ ਤੇ ਬੱਚਿਆਂ ਨੂੰ ਛੁੱਟੀਆਂ ਚੱਲ ਰਹੀਆਂ ਨੇ, ਲੋਕੀ ਪਰਿਵਾਰਾਂ ਸਮੇਤ ਵੀ ਜਿਹੜੇ ਨਕੋਦਰ ਸ਼ਹਿਰ ਆ ਰਹੇ ਨੇ। ਸੋ ਇਹ ਜ਼ਰੂਰੀ ਹੋ ਜਾਂਦਾ ਕਿ ਜਿਹੜੇ ਪੁਲਿਸ ਦੀਆਂ ਇੰਤਜ਼ਾਮੀਆ
ਭਗਤਾਂ ਦੀ ਆੜ ਦੇ ਵਿੱਚ ਕੇਡੀ ਸਾਹਿਬ ਨਸ਼ੇੜੀਆਂ ਨੇ ਵੀ ਆਉਣਾ, ਭਗਤਾਂ ਦੀ ਆੜ ਦੇ ਵਿੱਚ ਗੈਂਗਸਟਰ ਨੇ ਵੀ ਆਉਣਾ, ਭਗਤਾਂ ਦੀ ਆੜ ਦੇ ਵਿੱਚ ਹਰ ਤਰ੍ਹਾਂ ਦੀ ਉਹ ਮਾੜੇ ਚੰਗੇ ਬੰਦੇ ਨੇ ਆਉਣਾ ਆ, ਜਿਹਨੇ ਸਾਡੇ ਸ਼ਹਿਰ ਦਾ ਲਾਅ ਐਂਡ ਆਰਡਰ ਖਰਾਬ ਕਰਨਾ।
ਬਿਲਕੁਲ ਜੀ।
ਔਰ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਹਰ ਚਾਰ ਪੰਜ, ਪੰਜ ਸੱਤ ਰੋਡ ਹੀ ਆ ਜਿਹੜੇ ਸ਼ਹਿਰ ਨੂੰ ਐਂਟਰੀ ਪੁਆਇੰਟ ਆ, ਉਹਨਾਂ ਦੇ ਨਾਕੇ ਲਾ ਕੇ ਚੈਕਿੰਗ ਸ਼ੁਰੂ ਕਰ ਦਿਓ ਹਰ ਵੀਰਵਾਰ, ਐਤਵਾਰ, ਇਹ 2 ਦਿਨ ਸ਼ੁਰੂ ਕਰ ਦਿਓ। ਉਹਨਾਂ ਨੇ ਨਕੋਦਰ ਆਉਣਾ ਲੋਕਾਂ ਨੇ, ਮਾੜੇ ਲੋਕਾਂ ਨੇ ਬੰਦ ਕਰ ਦੇਣਾ ਔਰ ਨਕੋਦਰ ਸੇਵ ਹੋ ਜਾਣਾ।
ਸੋ ਬਿਲਕੁਲ, ਬਿਲਕੁਲ ਸਹੀ ਆਖਿਆ। ਸੋ ਪ੍ਰਧਾਨ ਸਾਹਿਬ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਪਿਆਰੇ ਦਰਸ਼ਕੋ, ਇਹ ਸਨ ਬਸਪਾ ਸ਼ਹਿਰੀ ਨਕੋਦਰ ਪ੍ਰਧਾਨ ਮਾਨਯੋਗ ਵਿਜੇ ਮੜਾਸ ਜੀ। ਸੋ ਚਰਚਾ ਇਹਨਾਂ ਦੇ ਨਾਲ ਅਸੀਂ ਕੀਤੀ ਜਿਹੜਾ ਕੱਲ੍ਹ ਹੋਇਆ ਸ਼ਹਿਰ ਨਕੋਦਰ ਦੇ ਵਿੱਚ ਗੋਲੀਕਾਂਡ, ਜਿਸ ਗੋਲੀਕਾਂਡ ਦੇ ਵਿੱਚ ਇੱਕ ਗੱਭਰੂ ਮੁੰਡੇ ਦੀ ਜਿਹੜੀ ਜਾਨ ਜਾ ਚੁੱਕੀ ਹੈ ਔਰ ਦੋ ਜਿਹੜੇ ਗੱਭਰੂ ਮੁੰਡੇ ਗੰਭੀਰ ਰੂਪ ਦੇ ਵਿੱਚ ਘਾਇਲ ਹੋ ਚੁੱਕੇ ਨੇ। ਸੋ ਤੁਸੀਂ ਵੇਖ ਰਹੇ ਸੀ KD World Punjabi News. ਪ੍ਰਧਾਨ ਸਾਹਿਬ, ਧੰਨਵਾਦ ਤੁਹਾਡਾ।
Thank you ਜੀ, thank you, ਤੁਹਾਡਾ ਵੀ ਧੰਨਵਾਦ ਕੇਡੀ ਸਾਹਿਬ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ।